ਕੰਗਨਾ ਦੀ Emergency ਫਿਲਮ ਹੁਣ ਸਿਨੇਮਾ ਘਰਾਂ ਦੇ ਵਿੱਚ Release ਹੋ ਚੁੱਕੀ ਹੈ, ਲੇਕਿਨ Release ਤੋਂ ਪਹਿਲਾਂ ਹੀ ਇਸ ਦਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਸੀ, ਕਿਉਂਕਿ ਫਿਲਮ ਵਿੱਚ ਜਿਸ ਤਰ੍ਹਾਂ ਨਾਲ ਭਿੰਡਰਾਂ ਵਾਲੇ ਨੂੰ ਪੇਸ਼ ਕੀਤਾ ਗਿਆ ਹੈ, ਇਸ ਤੋਂ ਪੰਜਾਬ ਦਾ ਤਬਕਾ ਕਿਤੇ ਨਾ ਕਿਤੇ ਨਾਰਾਜ਼ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਵੱਖ-ਵੱਖ ਜਗ੍ਹਾਵਾਂ ਉੱਤੇ ਇਸ ਫਿਲਮ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਕਿ ਇਸ ਫਿਲਮ ਨੂੰ ਉਹਨਾਂ ਦੇ ਵੱਲੋਂ ਸਿਨੇਮਾ ਘਰਾਂ ਵਿੱਚ Release ਨਹੀਂ ਹੋਣ ਦੇਣਾ। ਉੱਥੇ ਹੀ ਕਈ ਜਥੇਬੰਦੀਆਂ ਦੇ ਵੱਲੋਂ ਸਿਨੇਮਾ ਮਾਲਕਾਂ ਨੂੰ ਇਹ ਵੀ ਅਪੀਲ ਕੀਤੀ ਗਈ ਸੀ ਕਿ ਉਹ ਇਸ ਫਿਲਮ ਨੂੰ ਚੰਦ ਪੈਸੇ ਦੀ ਖਾਤਰ ਸਿਨੇਮਾ ਘਰਾਂ ਵਿੱਚ ਨਾ ਚਲਾਉਣ, ਕਿਉਂਕਿ ਇਸ ਨਾਲ ਮਾਹੌਲ ਖਰਾਬ ਹੋ ਸਕਦਾ ਹੈ। ਲੇਕਿਨ ਇਹਨਾਂ ਸਭ ਚੀਜ਼ਾਂ ਨੂੰ ਦਰਕਿਨਾਰ ਕਰਦੇ ਹੋਏ ਇਹ ਫਿਲਮ ਪੰਜਾਬ ਦੀ ਰਾਜਧਾਨੀ ਦੇ ਵਿੱਚ ਹੁਣ Release ਹੋ ਚੁੱਕੀ ਹੈ। ਫਿਲਮ Release ਹੋਣ ਤੋਂ ਪਹਿਲਾਂ ਹੀ ਇਹ ਫਿਲਮ Controversy ਵਿੱਚ ਆ ਚੁੱਕੀ ਸੀ, ਜਿਸ ਕਰਕੇ ਜਿਸ ਨੇ ਇਹ ਫਿਲਮ ਨਹੀਂ ਵੀ ਦੇਖਣੀ ਸੀ, ਉਹ ਵੀ ਹੁਣ ਇਹ ਦੇਖਣਾ ਚਾਹੇਗਾ ਕਿ ਆਖਿਰ ਇਸ ਫਿਲਮ ਵਿੱਚ ਅਜਿਹਾ ਕੀ ਹੈ ਜਿਸ ਕਰਕੇ ਇਸ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ। ਇਹ ਸਿਰਫ ਇਸ ਫਿਲਮ ਨਾਲ ਹੀ ਨਹੀਂ ਹੋਇਆ, ਬਲਕਿ ਪੀਕੇ ਫਿਲਮ, ਓ ਮਾਈ ਗੋਡ ਦੇ ਦੋਨੋਂ ਪਾਰਟਸ ਮੌਕੇ ਵੀ ਬਹੁਤ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ। ਤਾਂ ਦੇਖ ਲਵੋ ਇਹ ਫਿਲਮਾਂ ਕਿੰਨੀਆਂ ਸੁਪਰ ਡੁਪਰ ਹਿੱਟ ਸਾਬਤ ਹੋਈਆਂ। ਕਈ ਫਿਲਮ ਸਟਾਰ, ਡਾਇਰੈਕਟਰ ਅੱਜਕੱਲ ਫਿਲਮ ਨੂੰ Controversy ਵਿੱਚ ਲਿਆਉਣ ਦੀ ਕਾਫੀ ਕੋਸ਼ਿਸ਼ ਕਰਦੇ ਨੇ ਤਾਂ ਜੋ ਲੋਕ ਉਹਨਾਂ ਦੀ ਫਿਲਮ ਦੇਖਣ ਦੇ ਲਈ ਮਜਬੂਰ ਹੋ ਜਾਣ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਫਿਲਮ ਵਿੱਚ ਅਜਿਹਾ ਕੀ ਹੈ ਜਿਸ ਕਰਕੇ ਇਸ ਦਾ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੰਗਨਾ ਦੀ ਇਹ ਫਿਲਮ ਉੱਨੀ ਸੌ ਚੁਰਾਸੀ ਵਿੱਚ ਹੋਏ ਨਰਸੰਹਾਰ ਉੱਤੇ ਬੇਸਡ ਹੈ। ਇਸ ਵਿੱਚ ਹਿੰਦੂ ਤੇ ਸਿੱਖ ਭਾਈਚਾਰਕ ਸਾਂਝ ਦੇ ਉਲਟ ਘਟਨਾਵਾਂ ਨੂੰ ਪੇਸ਼ ਕਰਕੇ ਉਸ ਵਿੱਚ ਫਰਕ ਪਾਉਣ ਦਾ ਯਤਨ ਕਰਦੇ ਹੋਏ ਦਿਖਾਇਆ ਗਿਆ ਹੈ। ਸੰਤ ਭਿੰਡਰਾਂਵਾਲੇ ਦੇ ਅਕਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਫਿਲਮ ਦੇ ਵਿੱਚੋਂ ਹੁਣ ਤੱਕ ਕਈ ਸੀਨਸ ਨੂੰ ਵੀ ਕਢਵਾ ਦਿੱਤਾ ਗਿਆ ਹੈ। ਚੰਡੀਗੜ੍ਹ ਵਿੱਚ ਇਸ ਦੀ Release ਤੋਂ ਬਾਅਦ ਬਹੁਤ ਸਾਰੇ ਸਿਨੇਮਾ ਘਰਾਂ ਵਿੱਚ ਭੀੜ ਨਾ ਦੇ ਬਰਾਬਰ ਦੇਖਣ ਨੂੰ ਮਿਲੀ। ਇੱਕ ਸਿਨੇਮੇ ਵਿੱਚ ਤਾਂ ਸਿਰਫ ਤੇਰਾਂ ਟਿਕਟਾਂ ਹੀ ਵਿਕੀਆਂ, ਬਾਕੀ ਸਾਰਾ ਸਿਨੇਮਾ ਖਾਲੀ ਪਿਆ ਸੀ। ਕੰਗਨਾ ਦੀ ਫਿਲਮ ਪੰਜਾਬ ਦੇ ਕਾਲੇ ਦੌਰ ਨੂੰ ਦਰਸਾਉਂਦੀ ਹੈ। ਉੱਨੀ ਸੌ ਚੁਰਾਸੀ ਵੇਲੇ ਜਿੱਥੇ ਘਰਾਂ ਦੇ ਘਰ ਉਜੜ ਗਏ ਸੀ, ਲੋਕ ਇਸ ਗਮ ਤੋਂ ਉੱਭਰ ਵੀ ਨਹੀਂ ਪਾਏ, ਉੱਥੇ ਹੀ ਇਸ ਫਿਲਮ ਨੇ ਉਹਨਾਂ ਦੇ ਜ਼ਖਮਾਂ ਨੂੰ ਫਿਰ ਤੋਂ ਹਰਿਆ ਕਰਨ ਦਾ ਕੰਮ ਕੀਤਾ ਹੈ। ਹਾਲਾਂਕਿ ਇਹ ਫਿਲਮ ਦੇਸ਼ ਭਰ ਦੇ ਵਿੱਚ Release ਹੋ ਚੁੱਕੀ ਹੈ, ਲੇਕਿਨ ਪੰਜਾਬ ਵਿੱਚ ਇਸ ਦਾ ਕੀ ਭਵਿੱਖ ਹੋਣ ਵਾਲਾ ਹੈ, ਇਹ ਦੇਖਣਾ ਹੋਵੇਗਾ।